ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm Bhagta ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਰਾਮਪੁਰਾ ਫੂਲ। ਸੁਭਾਸ਼ ਵੀਰ ਕੋਲੇ ਪਹੁੰਚੇ ਆ। ਵਪਾਰ ਦਾ ਕੰਮ ਆ ਬਾਈ ਦਾ ਤੇ ਇੱਕ ਗਰਮੀਆਂ ਦਾ ਤੋਹਫਾ ਹੀ ਆ ਬਾਈ ਕੋਲੇ। ਜਰਸੀ 'ਚ ਪੈਂਦੀ ਆ ਵੈੜ, ਕ੍ਰੋਸ ਅੰਗ ਆ ਤੇ ਬਾਕੀ ਡਿਟੇਲ ਆਪਾਂ ਵੀਰ ਤੋਂ ਲਵਾਂਗੇ, ਕਰਾਵਾਂਗੇ ਗੱਲਬਾਤ ਤੁਹਾਡੀ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਚੈਨਲ ਨੂੰ ਆਪਣੇ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਬਾਕੀ ਗਾਂ ਬਾਰੇ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਚੰਗ ਬਹੁਤ ਸੋਹਣਾ ਹਵਾਨਾ ਗਾਂ ਦਾ, ਤੋਰ ਤਾਰ ਕੇ ਆਪਾਂ ਵਿਖਾਵਾਂਗੇ। ਮੁੱਲ ਵੀ ਆਪਾਂ ਬਾਈ ਤੋਂ ਵੀਡੀਓ ਦੇ ਵਿੱਚ ਜਾਇਜ਼ ਮੁੱਲ ਹੁੰਦੇ ਆ ਬਾਈ ਦੇ ਤੇ ਵੀਡੀਓ ਦੇ ਵਿੱਚ ਹੀ ਮੁੱਲ ਕਰਾਵਾਂਗੇ। ਆਇਓ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਆ ਬਾਈ ਸਵਾਲ?
ਵਧੀਆ ਵਧੀਆ ਬਾਈ।
ਤੇ ਬਾਈ ਆਪਣਾ ਐਡਰੈਸ ਦੱਸੀ ਕਰਾਂ ਦੀ।
ਬਾਈ ਨਾਂ ਸੁਭਾਸ਼ ਆ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਠੀਕ ਹੈ, ਤੇ ਮੋਬਾਈਲ ਨੰਬਰ ਵੀਰੇ?
ਇਕਿਆਸੀ ਨੌ ਸੌ ਸੱਠ ਪੰਦਰਾਂ ਚਾਰ ਸੌ ਪੈਂਤੀ।
ਠੀਕ ਹੈ ਜੀ। ਤੇ ਵੀਰੇ ਫਿਰ ਅੱਜ ਇੱਕ ਵੈੜ ਆਪਣੇ ਕੋਲੇ?
ਹਾਂ, ਬੈਂਤ ਗੱਭਣ ਵਹਿੜ ਆ ਬਾਈ।
ਗੱਭਣ ਵੈੜ ਆ ਹਜੇ ਹੈ।
ਹਾਂ, ਠੰਡੀ ਸੀਲ ਪੂਰੀ ਆ।
ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ ਸੁਭਾਸ਼?
ਬਾਈ ਕੱਢ ਜੇ ਇੱਕ ਦੋ ਦਿਨ ਕੱਢ ਵੀ ਸਕਦੀ ਆ, ਕਿਹਦੇ ਘਰੇ ਸੂ ਵੀ ਸਕਦੀ ਆ ਜਾ ਕੇ, ਪਰ ਬਣੀ ਬਹਿਤ ਬਹੁਤ ਆ।
ਹਾਂ, ਸਹੀ ਗੱਲ ਹੈ ਇਹ ਤਾਂ ਹੈ। ਕਈ ਵਾਰੀ ਬਗਾਨੇ ਥਾਂ ਜਾ ਕੇ ਪਸ਼ੂ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਪੈਂਦਾ ਤੇ ਹੋ ਸਕਦਾ ਇੱਕ ਅੱਧਾ ਦਿਨ ਕੱਢ ਵੀ ਜਾਵੇ।
ਹਾਂ ਹੂੰ
ਤੇ ਥਣ ਤੇ ਲੇਵਾ ਜਿਹੜਾ ਵੈੜ ਦਾ, ਕਿਆ ਬਾਤਾਂ ਹੀ ਆ, ਪੂਰੇ ਐਨ ਫਿੱਟ ਫਾਟ ਲੇਵੇ ਦੀ ਆ, ਕੰਪੈਕਟ ਆਰਡਰ ਆ ਬਿਲਕੁਲ ਪੱਟਾਂ ਦੇ ਸੰਨ ਵਾਲਾ। ਤੇ ਬਈ ਕੀ ਰਿਪੋਰਟ ਹੈ ਜੇ ਦੁੱਧ ਦੀ, ਸੂਆ ਕਿੰਨਵਾਂ ਇਹ?
ਬੇਅੰਤ ਮਾਲਕਾਂ ਨੇ ਸੋਲਾਂ ਕਿਲੋ ਚੋਇਆ ਦੱਸ।
ਪਿਛਲੇ ਸੂਏ ਸੋਲਾਂ ਕਿਲੋ ਦੁੱਧ ਚੋਇਆ। ਠੀਕ ਹੈ।
ਹਾਂ, ਐਵੇਂ ਆਪਾਂ ਅਠਾਰਾਂ ਵੀਹ ਕਹੀਏ ਜੀ, ਬਾਕੀ ਅਗਲਾ ਆਪਦੀ ਸਮਝ ਨਾਲ ਲੈ ਜੇ ਐਤਕੀ।
ਐਤਕੀ ਤੇਰੇ ਹਿਸਾਬ ਨਾਲ ਕਿੰਨਾ ਕੁ ਵਧੂ ਐਤਕੀ?
ਬਾਈ ਬੇਅੰਤ ਜਿਹੜੇ ਹਿਸਾਬ ਨਾਲ ਬੈੜ ਬਣਦੀ ਆਉਂਦੀ ਐ, ਹਿਸਾਬ ਨਾਲ ਤਾਂ ਵੀਹ ਬਾਈ ਕਿਲੋ ਚਾਹੀਦਾ ਹਨਾ।
ਸਹੀ ਗੱਲ ਹੈ, ਇਹ ਤਾਂ ਹੈ। ਲੇਵੇ ਨੂੰ ਦੇਖ ਕੇ ਵੈੜ ਦੇ ਤਾਂ ਭਾਵੇਂ ਵੀਹ ਕਿਲੋ ਕਹਦੇ ਉਹ ਵੀ ਚੱਲਦਾ, ਪਰ ਹੋ ਸਕਦਾ ਵੀਹ ਦੇ ਦੇ ਤੇ ਹੋ ਸਕਦਾ ਸੋਲਾਂ ਸਤਾਰਾਂ।
ਹਾਂ, ਗਾਂ ਅਗਲੇ ਸੇਵਾ। ਹਾਂ ਅਗਲੇ ਹਾਂ
ਅਗਲੇ ਦੀ ਗਾਂ ਹੈਗੀ ਸੇਵਾ। ਲਿਆ ਫਿਰ ਖੋਲ ਲਾ, ਆਪਾਂ ਤੋਰਾ ਤਾਰਾ ਕਰਾਈਏ ਚੈੱਕ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਸੀਲ ਸਲਾਗਾ ਤੇ ਪਿਛਲੇ ਸੂਏ ਨੇ ਸੋਲਾਂ ਸੋਲਾਂ ਕਿਲੋ ਦੁੱਧ ਦਿੱਤਾ। ਹੋ ਸਕਦਾ ਇਸ ਦੀ ਵੀਹ ਚਵਾ ਦੇ, ਜੇ ਕੋਈ ਚੰਗੀ ਸੇਵਾ ਸੰਭਾਲ ਵਾਲੇ ਥਾਂ ਤੇ ਜਾਵੜੀ ਤਾਂ ਵੀਹ ਵੀ ਦੇ ਦੂਗੀ, ਕਿਉਂਕਿ ਵੈੜ ਦੇ ਜਿਹੜਾ ਅੰਗ ਪੈਰ ਆ ਦੁੱਧ ਵਾਲੇ ਆ। ਪਹਿਲਾਂ ਤਾਂ ਥਣਾਂ ਦਾ ਸਾਈਜ਼ ਕਰੋ, ਮੋਟੇ ਮੋਟੇ ਥਣ ਆ ਤੇ ਲੇਵਾ ਜਿਹੜਾ ਫਿੱਟ ਫਾਟ ਲੇਵਾ। ਲੈ ਚੱਲੀ ਬਈ ਗਾਂ ਨੂੰ, ਤੋਰੀ ਮਾੜਾ ਜਿਹਾ। ਲਓ ਵੀ ਸੱਜਣੋ, ਤੋਰਾ ਤਾਰਾ ਹੈਗਾ ਇੱਕ ਨੰਬਰ ਘੋੜੀ ਵਰਗਾ, ਕਿਆ ਬਾਤਾਂ ਹੀ। ਲਿਆ ਮੋੜ ਲਿਆ ਬਾਈ। ਦਰਮਿਆਨੀ ਹਾਈਟ ਆ ਬਿਲਕੁਲ ਤੇ ਮੀਡੀਅਮ ਕੱਦ ਕਾਠ ਆ ਤੇ ਪਰ ਜਿਹੜਾ ਲੇਵਾ ਲੂਵਾ ਵੈੜ ਦਾ ਬਹੁਤ ਚੰਗਾ ਐ, ਘੋੜੀ ਵਰਗਾ ਤੋਰਾ ਇੱਕ ਨੰਬਰ।
ਦੇਖੋ ਜੀ, ਐਨ ਪੂਰਾ ਫਿੱਟ ਫੱਟ ਲੇਵਾ ਤੇ ਬਾਕੀ ਹਜੇ ਸੂੰਦੀ ਸੂੰਦੀ ਨੇ ਤੇ ਇਦੂ ਜ਼ਿਆਦੇ ਹੋਰ ਭਰ ਜਾਣਾ।
ਲੇਵਾ ਬਹੁਤ ਕਰੂ ਬੇਅੰਤ।
ਹਾਂ, ਲੇਵਾ ਤਾਂ ਹਜੇ ਹੁਣ ਵੀ ਐਂ ਵੀ ਤਿਆਰੀ ਪੂਰੀ ਜ਼ਬਰਦਸਤ ਆ।
ਹਾਂ, ਲੈ ਹੈ ਤੇ ਢਿੱਲਾਂ ਦੇਖੀ।
ਹਾਂ, ਪਰ ਢਿੱਲਾਂ ਬਹੁਤ ਪਈਆਂ ਤੇ ਕਿਉਂਕਿ ਸੂੰਦੀ ਸੂੰਦੀ ਗਾਂ ਤਾਂ ਕੱਢ ਜਾਂਦੀ ਆ ਵਲ। ਤੇ ਬਾਈ ਸੁਭਾਸ਼, ਫਿਰ ਕੀ ਡਿਮਾਂਡ ਰਹੂ ਇਹਦੀ?
ਬਈ ਬੇਅੰਤ ਮੁੱਲ ਕਰੋ ਉਹਨੂੰ ਕੋਈ ਬਾਹਠ ਪੈਂਹਠ ਜਿੰਨਾ ਮਰਜ਼ੀ ਕਰਾ ਲਈ, ਅਠਵੰਜਾ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ।
ਹਾਂਜੀ, ਅਠਵੰਜਾ ਹਜ਼ਾਰ ਦੀ ਦੇ ਦਾਂਗੇ, ਵਿੱਚ ਮਾਨਤਾਨ ਹੋ ਜੂ।
ਬਾ ਮਾਨ ਤਾਂ ਥੋੜਾ ਹੀ ਹੋਊਗਾ ਬੇਅੰਤ, ਆਪਾਂ ਲੋਕਾਂ ਵਾਲਾ ਮੁੱਲ ਨਹੀਂ ਕੀਤਾ ਹਨਾ, ਤੇ ਮੰਨ ਲੈ ਮੰਗ ਲੈਂਦੇ ਇਹਦਾ ਪੈਂਹਠ ਛਿਆਹਠ ਵੀ ਮੰਗ ਲੈ, ਪਰ ਆਪਾਂ ਲੈਣ ਦੇਣ ਵਾਲਾ ਮੁੱਲ ਕੀਤਾ
ਠੀਕ ਹੈ, ਹਾਂ ਇਹ ਤਾਂ ਗੱਲ ਹੈਗੀ ਆ ਬਾਈ ਦੀ, ਪੈਂਹਠ ਛਿਆਹਠ ਵੀ ਮੰਗ ਲੈਂਦੇ, ਸਹੀ ਗੱਲ ਆ। ਪਰ ਬਾਈ ਕਹਿੰਦਾ ਵੀ ਆਪਾਂ ਲੈਣ ਦੇਣ ਵਾਲਾ ਮੁੱਲ ਕੀਤਾ, ਅਠਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਮੌਕੇ ਤੇ ਬਣਦਾ ਹੋ ਜਾਊਗਾ। ਤੇ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲਦਾ ਮਿੱਤਰੋ। ਤੇ ਮੱਝਾਂ ਵਰਗੀ ਗਾਂ ਹੈਗੀ, ਕਿਉਂਕਿ ਮੱਝਾਂ ਵਰਗੀ ਆਏ ਆ ਵੀ ਜਿਹੜੇ ਇਹਦੇ ਦੁੱਧ ਦੀ ਕੁਆਲਿਟੀ ਆ ਉਹ ਵੀ ਬਾਈ ਹੈ ਨਾ ਫੈਂਟ ਵਾਲੀ ਦੁੱਧ ਵਾਲੀ, ਹਾਂ ਚੰਗੀ ਰਹੂਗੀ ਤੇ ਨਾ ਗਰਮੀ ਗੁਰਮੀ ਮੰਨੇ।
ਬੇਅੰਤ। ਫੈਂਟ ਵਾਲੀ ਬੇਅੰਤ, ਬਾਕੀ ਠੰਡੀ ਸੀਲ ਆ।
ਤੇ ਸੋਹਣਾ ਸੀਲ ਸਲਾਗਾ, ਗੇੜਾ ਗੂੜਾ ਨਹੀਂ ਲਿਆ ਗਾਣੇ ਥਾਂ ਤੇ ਖੜੀ ਆ, ਜਿੱਧਰ ਦੀ ਮਰਜ਼ੀ ਹੱਥ ਪੈਰ ਮਾਰੀ ਜਾ।
ਨਾ ਨਾ ਬੇਅੰਤ, ਪੂਰਾ ਵੀ ਨਹੀਂ ਉਹੀ ਹਾਂ,
ਤੇ ਦੁੱਧ ਬਾਈ ਕਹਿੰਦਾ ਵੀ ਅਠਾਰਾਂ ਵੀਹ ਕਿਲੋ ਚਵਾ ਦੂਗੀ, ਪਿਛਲੇ ਸੂਏ ਸੋਲਾਂ ਕਿਲੋ ਦੁੱਧ ਚੋਇਆ ਮਾਲਕਾਂ ਨੇ।
ਬੜੇ ਆਰਾਮ ਨਾਲ।
ਤੇ ਕੁਆਲਿਟੀ ਤਾਂ ਪੂਰੀ ਆ ਬਾਈ, ਸਹੀ ਗੱਲ ਆ।
ਕੁਆਲਿਟੀ ਬਹੁਤ ਆ ਬੇਅੰਤ ਬੈਠ ਦੀ। ਹਾਂ, ਇਹ ਤਾਂ ਭਲਾਂ ਦੀ ਕੋਈ ਕਾਰੋਬਾਰੀ ਲੈ ਜੇ, ਭਲਾਂ ਦੀ ਕੋਈ
ਐਨ ਲੇਵਾ ਲੂਵਾ ਓਕੇ ਦੀ ਰਿਪੋਰਟ ਆ, ਲੇਵੇ ਤੇ ਨਾੜਾਂ ਨੂੜਾਂ ਕਿਆ ਬਾਤਾਂ ਆਈਆਂ। ਬਾਕੀ ਮੋਟਾ ਮੋਟਾ ਥਣਾਂ ਦਾ ਸਾਈਜ਼ ਆ ਜਿਹੜਾ ਬਹੁਤ ਸੋਹਣਾ ਤੇ ਕੱਦ ਕਾਠ ਵੀ ਵਧੀਆ ਗਾਂ ਦਾ, ਜਰਸੀ 'ਚ ਪੈਂਦੀ ਆ ਬਲੈਕ ਕਲਰ ਦੇ ਵਿੱਚ। ਅਠਵੰਜਾ ਹਜ਼ਾਰ ਚ ਵਿੱਚ ਮਾਨਤਾਨ ਹੋ ਜੂ ਹੈ।
ਮਾਨ ਤਾਨ ਕਰ ਦਾਂਗੇ।
ਨੰਬਰ ਬੋਲ ਦੇ ਬਾਈ ਆਪਦਾ ਦੁਬਾਰਾ।
ਇਕਿਆਸੀ ਨੌ ਸੌ ਸੱਠ ਪੰਦਰਾਂ ਚਾਰ ਸੌ ਪੈਂਤੀ।
ਠੀਕ ਹੈ, ਲਓ ਵੀ ਸੱਜਣੋ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਬਹੁਤ ਚੰਗੀ ਗਾਂ, ਘਰੇ ਰੱਖਣ ਵਾਲੀ ਗਾਂ, ਜੇ ਕੋਈ ਘਰੇ ਰੱਖਣ ਨੂੰ ਵੀਰ ਲੈ ਜੂ ਤੇ ਬਾਈ ਕਹਿੰਦਾ ਵੀ ਜਾਂਚ ਹੀ ਕਰੂ। ਆਫ ਕੈਮਰਾ ਗੱਲਬਾਤ ਹੋਈ, ਬਹੁਤ ਸੋਹਣੀ ਰਿਪੋਰਟ ਆ ਗਾਂ ਦੀ ਦੁੱਧ ਦੀ। ਤੇ ਬਾਕੀ ਮੇਨ ਗੱਲ ਹੁੰਦੀ ਆ ਸੀਲ ਸਲੱਗ, ਚੋਣ ਚਾਣ ਨੂੰ ਬਾਈ ਕਹਿੰਦਾ ਵੀ ਸੀਲ ਆ ਪੂਰੀ ਤੇ ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ, ਮੀਡੀਅਮ ਹਾਈਟ ਆ। ਤੇ ਨੰਬਰ ਬਾਈ ਦਾ ਚੱਲੀ ਜਾਂਦਾ ਸਕਰੀਨ ਤੇ, ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਬਾਕੀ ਜਿਹੜਾ ਮੇਨ ਕੰਮ ਆ ਤਸੱਲੀ ਕਰਨਾ ਤੁਹਾਡਾ ਹੱਕ ਆ। ਤੁਸੀਂ ਕੋਲੇ ਆ ਕੇ ਪਸ਼ੂ ਨੂੰ ਦੇਖੋ, ਜੇ ਕੋਈ ਸੂਇਆ ਵਾ ਪਸ਼ੂ ਉਹਦੀ ਦੋ ਟਾਈਮ ਚੁਆਈ ਕਰੋ, ਜੇ ਕੋਈ ਗੱਭਣ ਪਸ਼ੂ ਆ ਤਾਂ ਕੋਲੇ ਆ ਕੇ ਸੌਦਾ ਕਰੋ, ਥਣ ਪਾਸ ਕਰੋ। ਤੇ ਤੁਸੀਂ ਪੈਸੇ ਲਾਉਣੇ ਤੁਹਾਡਾ ਹੱਕ ਬਣਦਾ ਪਸ਼ੂ ਨੂੰ ਦੇਖਣ ਦਾ। ਤੇ ਸਾਡਾ ਕੰਮ ਆ ਮੇਨ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਪਾਸਿਓਂ ਕਵਰ ਕਰਨਾ, ਹਰੇਕ ਐਂਗਲ ਤੋਂ ਪਸ਼ੂ ਨੂੰ ਵਿਖਾਉਣਾ। ਤੇ ਗਾਂ ਦੀ ਹੈਗੀ ਓਕੇ ਦੀ ਰਿਪੋਰਟ, ਬਹੁਤ ਸੋਹਣਾ ਤਿਆਰੀ ਆ ਗਾਂ ਦੀ ਤੇ ਅਠਾਰਾਂ ਵੀਹ ਕਿਲੋ ਦੁੱਧ ਪਿਆ ਦੂਗੀ। ਗੱਲਬਾਤ ਤੁਸੀਂ ਬਾਈ ਨਾਲ ਕਰ ਸਕਦੇ ਹੋ ਜੀ। ਬਾਕੀ ਆਪਾਂ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।